ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਮੱਝਾਂ ਦਾ ਫਾਰਮ ਆ ਬਾਈ ਦਾ, ਇੱਕ ਮੱਝ ਇਹਨਾਂ ਚੋਂ ਸੇਲ ਆ। ਵੱਧ ਜਾਣਕਾਰੀ ਲਵਾਂਗੇ ਭਰਾ ਬਾਈ ਤੋਂ ਆਪਾਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿੰਨੀ ਫਾਰਮ ਸਮਝ ਲਓ ਜਾਂ ਘਰੇਲੂ ਸਮਝ ਲਓ, ਇੱਕ ਬਾਈ ਨੇ ਮੱਝ ਇਹਨਾਂ ਚੋਂ ਸੇਲ ਕਰਨੀ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਕੁਲਵਿੰਦਰ ਸਿੰਘ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਕੋਠੇ ਖਿਆਉਣ ਸਿੰਘ ਵਾਲੇ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਆਪਣੀ। ਕਿਵੇਂ ਸੂਈ?
ਮੱਝ ਬਾਈ ਤੀਜੇ ਸੂਏ ਸੂਈ ਵੀ ਹੈਗੀ ਤੇ ਹੁਣ ਬਾਈ ਮੰਨ ਕੇ ਚੱਲ ਜਾਂਦੀ 19 ਲੀਟਰ ਦੁੱਧ, 18-19 ਲੀਟਰ ਤਿਆਰ ਆ ਬਾਈ।
ਹਾਂਜੀ, ਠੀਕ ਹੈ, 18-19 ਲੀਟਰ ਦੁੱਧ ਤਿਆਰ। ਤੇ ਬੱਚਾ ਭਰਾ ਇਹਦਾ?
ਹਾਂਜੀ, ਕੱਟਾ ਜੀ, 12-13 ਦਿਨ ਹਜੇ ਸੂਈ ਨੂੰ ਹੋਏ ਆ ਬਾਈ।
12-13 ਦਿਨ ਕੱਟਾ ਹੈ। ਤੇ ਰੇਟ ਭਰਾ ਪਹਿਲਾਂ ਹੀ ਦੱਸ ਦਿਓ ਇਹਦਾ ਜਾਇਜ਼ ਖਿੱਚ ਕੇ ਜੀ।
ਹਾਂਜੀ, ਆ ਕੱਟਾ ਜੀ। ਰੇਟ ਬਾਈ ਬਸ 1.75 ਚੋਂ ਛੋੜ ਹੀ ਕਰਾਂਗੇ ਮੇਰਾ ਵੀਰ।
ਠੀਕ ਹੈ ਜੀ।
ਹਾਂ, ਜਾਂਦੀ ਮੇਰਾ ਭਰਾ ਉਹੀ ਫੋਨ ਬੰਦਾ ਕਰੇ ਹਨਾ।
ਤੇ ਦੁੱਧ ਕਿੰਨਾ ਦੱਸਿਆ ਜੀ?
ਹਾਂਜੀ, ਦੁੱਧ ਬਾਈ 18-19, 18-19 ਲੀਟਰ।
18-19। ਠੀਕ ਹੈ ਜੀ, ਤੋਰ ਦਿਓ ਭਰਾ।
ਹਾਂਜੀ
ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ ਮੱਝ ਬਾਈ ਦੀ। ਠੀਕ ਹੈ ਜੀ, 18-19 ਲੀਟਰ ਵਾਲੀ। ਠੀਕ ਹੈ ਜੀ, ਚਾਹੇ ਤਿੰਨ ਡੰਗ ਚੋ ਕੇ ਲਈ।
ਹਾਂਜੀ ਹਾਂ ਬਾਈ, ਚਾਰ ਡੰਗ ਚੋਵੇ ਭਲਾਂ ਦੀ, ਪੰਜ ਡੰਗ ਚੋਵੇ ਬਾਈ।
ਠੀਕ ਹੈ ਜੀ, ਤੋਰ ਦਿਓ ਭਰਾ।
ਹਾਂਜੀ, ਧਾਰ ਪੂਰੀ ਪੋਲੀ ਬਾਈ,
ਲਓ ਜੀ, ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਲਓ ਜੀ, ਮੋੜ ਦਿਓ ਭਰਾ, ਮੋੜ ਦਿਓ, ਮੋੜ ਦਿਓ, ਲਿਆਓ। ਫੇਸ ਕੁਆਲਿਟੀ ਠੀਕ ਹੈ, ਸਿੰਗੀ ਸੁੰਗੀ।
ਉਹ ਵੀ ਠੰਡੀ ਸੀਲ ਆ ਬਾਈ।
ਠੀਕ ਹੈ ਜੀ,
ਹਾਂਜੀ।
ਠੀਕ ਹੈ ਜੀ। ਮਾੜਾ ਜਿਹਾ ਫੇਸ ਦਿਖਾ ਦਿਓ ਬਾਈ, 2 ਮਿੰਟ ਰੁਕੋ। ਦੇਖੋ ਸੱਟ ਨਾ ਖਾਲੇ। ਹਾਂ, ਲਓ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ। ਠੀਕ ਹੈ ਜੀ, ਬੰਦ ਹੋ। ਲਓ ਜੀ, ਲੇਵਾ ਤੁਹਾਨੂੰ ਆਪਾਂ ਫਿਰ ਦਿਖਾਉਂਦੇ ਹਾਂ, ਬੱਚਾ ਦਿਖਾ ਦਿੰਦੇ ਹਾਂ ਕੱਟਾ। ਠੀਕ ਹੈ ਜੀ, ਬੰਨ ਦਿਓ ਭਰਾ, ਬੰਨ ਦਿਓ। ਥਣ ਦਿਖਾ ਦਿੰਦੇ ਤੁਹਾਨੂੰ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਠੀਕ ਹੈ ਜੀ, ਲਓ ਜੀ, ਠੀਕ ਹੈ ਜੀ, ਪੂਰੀ ਠੰਡੀ ਸੀਲ ਆ। ਠੀਕ ਹੈ ਜੀ, ਬੱਚਾ ਵੀ ਮਗਰ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। Okay bye.